ਸਾਰੀ ਸੰਗਤ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਜੀ।
ਹਾਂਜੀ।
ਹੋਈਆਂ ਬੇਅੰਤ ਭੁੱਲਾਂ ਚੁੱਕਾਂ ਦੀ ਖਿਮਾ, ਪਰ ਸਾਡੀ ਬੇਨਤੀ ਆ ਲਾਸਟ ਦੇ ਵਿੱਚ ਵੀ ਅਠਤਾਲੀ ਘੰਟੇ ਨਾ ਭੁੱਲਿਓ। ਜੇ ਫਤਿਹਗੜ੍ਹ ਸਾਹਿਬ ਦੀ ਧਰਤੀ ਤੇ ਆਉਂਦੇ ਹੋ, ਹਾਜ਼ਰੀ ਉਦੋਂ ਲੱਗਣੀ ਆ ਜਦੋਂ ਭਵਾਨਗੜ੍ਹ ਸਾਹਿਬ ਆਉਂਗੇ। ਜਿੰਨਾ ਚਿਰ ਭਵਾਨਗੜ੍ਹ ਸਾਹਿਬ ਆ ਕੇ ਹਾਜ਼ਰੀ ਨਹੀਂ ਭਰਦੇ, ਫਤਿਹਗੜ੍ਹ ਸਾਹਿਬ ਦੀ ਹਾਜ਼ਰੀ ਪ੍ਰਵਾਨ ਨਹੀਂ ਹੋਊਗੀ, ਯਾਤਰਾ ਨਹੀਂ ਲੱਗੂਗੀ। ਗੁਰੂ ਪਿਆਰੀ ਸਾਧ ਸੰਗਤ ਜੀ, ਇਹ ਬੇਨਤੀ ਆ ਸਾਹਿਬਜ਼ਾਦਿਆਂ ਵੱਲੋਂ, ਸਾਹਿਬਜ਼ਾਦਿਆਂ ਦੇ ਹੁਕਮ ਨੇ, ਸਾਡੀਆਂ ਦਾਸਾਂ ਦੀਆਂ ਉਹਨਾਂ ਦੀਆਂ ਬੇਨਤੀਆਂ ਨੇ, ਇਹ ਪ੍ਰਵਾਨ ਕਰਿਓ ਜੀ। ਬਹੁਤ ਬਹੁਤ ਧੰਨਵਾਦ ਬਹੁਤ ਮਹਾਰਾਜ ਮੀਡੀਆ ਵਾਲੀਆਂ ਫੌਜਾਂ ਦਾ, ਜਥੇਦਾਰ ਸਾਹਿਬ ਜੀ ਉਹਨਾਂ ਦਾ, ਸਾਡੇ ਚੌਦ੍ਹਵੇਂ ਮੁਖੀ ਸਿੰਘ ਸਾਹਿਬ ਜਥੇਦਾਰ ਬਾਬਾ ਬਲਵੀਰ ਸਿੰਘ ਜੀ ਉਹਨਾਂ ਦਾ, ਉਹਨਾਂ ਦਾ ਬਹੁਤ ਬਹੁਤ ਧੰਨਵਾਦ, ਜਿਹੜੇ ਸੰਗਤ ਨੂੰ ਪਿਆਰ ਦਿੰਦੇ ਨੇ ਔਰ ਸੰਗਤ ਨੂੰ ਸੰਦੇਸ਼ ਦਿੰਦੇ ਨੇ। ਕੀ ਸੰਦੇਸ਼ ਹੈ ਸਾਡੇ ਚੌਦ੍ਹਵੇਂ ਮੁਖੀ ਬਾਬਾ ਜੀ ਦਾ? ਉਹ ਕਹਿੰਦੇ ਨੇ ਭਾਈ ਗੁਰੂ ਵਾਲੇ ਬਣ ਕੇ ਆਓ, ਸਿੰਘ ਸਜੋ, ਬਾਣੀ ਬਾਣੇ ਦੇ ਧਾਰਨੀ ਹੋਵੋ। ਜਿੰਨਾ ਚਿਰ ਅਸੀਂ ਬਾਣੀ ਬਾਣੇ ਦੇ ਧਾਰਨੀ ਹੋਵਾਂਗੇ, ਓਨਾ ਚਿਰ ਸਾਡਾ ਆਧਾਰ ਨਹੀਂ ਹੋਣਾ, ਓਨਾ ਚਿਰ ਸਾਡਾ ਆਇਆਂ ਦਾ ਕੋਈ ਫਾਇਦਾ ਨਹੀਂ ਹੋਣਾ। ਸਾਡਾ ਫਾਇਦਾ ਉਦੋਂ ਹੋਊਗਾ, ਸਾਡੀ ਯਾਤਰਾ ਉਦੋਂ ਲੱਗੂਗੀ ਜਦੋਂ ਅਸੀਂ ਬਾਣੀ ਬਾਣੀ ਦੇ ਧਾਰਨੀ ਹੋਵਾਂਗੇ, ਦਮਾਲੇ ਸੀਸ ਤੇ ਝੁੱਲੇ ਵੀ ਹੋਣਗੇ, ਫਿਰ ਸਾਹਿਬਜ਼ਾਦੇ ਖੁਸ਼ ਹੋਣਗੇ। ਇਹ ਬੇਨਤੀਆਂ ਨੇ ਸਾਡੀਆਂ। ਬਹੁਤ ਬਹੁਤ ਧੰਨਵਾਦ ਜੀ।
ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਹਾਂਜੀ, ਇਹ ਬਾਬਾ ਜੀ ਕੁਲਦੀਪ ਸਿੰਘ ਜੀ, ਜਥੇਦਾਰ ਬਾਬਾ ਕੁਲਦੀਪ ਸਿੰਘ ਜੀ।
ਜਥੇਦਾਰ ਅਗੌਲ, ਜਥੇਦਾਰ ਕੁਲਦੀਪ ਸਿੰਘ ਬੁੱਢਾ ਦਲ ਅਗੌਲ ਛਾਉਣੀ।
ਹਾਂਜੀ, ਅਗੌਲ ਛਾਉਣੀ ਜੀ, ਠੀਕ ਆ ਜੀ।
ਹਾਂਜੀ ਹਾਂਜੀ, ਬਾਬਾ ਜੀ ਨੇ ਕਿਰਪਾ। ਗੁਰੂ ਪਿਆਰੀ ਸਾਧ ਸੰਗਤ ਜੀ, ਦਾਸ ਇੱਥੇ ਦਾ ਸੇਵਾਦਾਰ ਸੀ, ਪਰ ਸਾਡੇ ਚੌਦ੍ਹਵੀਂ ਮੁਖੀ ਨੇ ਸਾਨੂੰ ਜਦੋਂ ਸਾਬਤ ਸੂਰਤ ਸਹੀ ਦੇਖਿਆ ਤਾਂ ਸਾਨੂੰ ਛਾਉਣੀਆਂ ਦੀਆਂ ਛਾਉਣੀਆਂ ਦਿੱਤੀਆਂ, ਛਾਉਣੀਆਂ ਔਰ ਤੁਹਾਨੂੰ ਵੀ ਲਈ ਬੈਠੇ ਨੇ। ਤੁਸੀਂ ਬਣ ਕੇ ਆਓ, ਸੇਵਾ ਕਰੋ। ਤੁਹਾਡੇ ਵਾਸਤੇ ਗੁਰੂ ਘਰ ਨੇ, ਤੁਹਾਡੇ ਵਾਸਤੇ ਸ਼ਰਾਬ ਦੇ ਠੇਕੇ ਨਹੀਂ, ਤੁਹਾਡੇ ਵਾਸਤੇ ਚਿੱਟੇ ਨਹੀਂ ਹੈਗੇ। ਇੱਥੇ ਤੁਹਾਨੂੰ ਪਿਆਰ ਉਹ ਮਿਲੂਗਾ ਜਿਹੜਾ ਕਿਸੇ ਨੇ ਦਿੱਤਾ ਨਹੀਂ ਔਰ ਕਿਸੇ ਨੂੰ ਮਿਲਿਆ ਨਹੀਂ। ਉਹ ਪਿਆਰ ਤੁਹਾਨੂੰ ਇੱਥੇ ਭਵਾਨਗੜ੍ਹ ਸਾਹਿਬ ਦੀ ਧਰਤੀ ਤੋਂ ਸਿੰਘ ਸਾਹਿਬ ਜਥੇਦਾਰ ਬਾਬਾ ਬਲਵੀਰ ਸਿੰਘ ਤੁਹਾਡੀ ਝੋਲੀ 'ਚ ਪਾਉਣਗੇ। ਇਹ ਬੇਨਤੀਆਂ ਨੇ ਬਾਬਾ ਜੀ ਵੱਲੋਂ। ਚੌਦ੍ਹਵੇਂ ਮੁਖੀ ਸਾਡੇ ਬਹੁਤ ਹੀ ਵਿਦਵਾਨ, ਸੂਝਵਾਨ, ਮਹਾਨ ਰੂਹਾਂ, ਮਿੱਠ ਬੋਲੜੇ, ਉੱਚੀ ਸੁੱਚੀ ਦੇ ਮਾਲਕ ਜੀਵਨ ਦੇ ਉਹ ਮਹਾਂਪੁਰਖਾਂ ਦੀ ਬੇਨਤੀ ਆ ਇਹ, ਇਹਨੂੰ ਪ੍ਰਵਾਨ ਕਰਿਓ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਦੀ ਫਤਿਹ। ਤੇ ਬਹੁਤ ਬਹੁਤ ਧੰਨਵਾਦ ਬਾਬਾ ਕੁਲਦੀਪ ਸਿੰਘ ਜਥੇਦਾਰ ਦਾ, ਜਿਨ੍ਹਾਂ ਜੀ ਨੇ ਸਾਡੇ ਚੈਨਲ ਤੇ ਬਹੁਤ ਵਧੀਆ ਸਪੀਚ ਦਿੱਤੀ ਆ ਤੇ ਜਾਣੂ ਕਰਵਾਇਆ, ਸਿੱਖ ਕੌਮ ਦੇ ਬਾਰੇ ਜਾਣਕਾਰੀ ਦਿੱਤੀ ਜੀ। ਤੇ ਤੁਹਾਡਾ ਬਹੁਤ ਬਹੁਤ ਧੰਨਵਾਦ ਬਾਬਾ ਜੀ।
ਇਹ ਇਹ ਇੱਕ ਹੋਰ ਵੀ ਸੁਨੇਹਾ ਸਾਡਾ, ਇੱਕ ਤੁਹਾਡੇ ਨਾਲ ਹੋਰ ਵੀ ਇੱਕ ਬਚਨ ਸਾਂਝਾ ਕਰ ਲੈਂਦੇ ਜਾਂਦੇ ਜਾਂਦੇ, ਪਰ ਇਹ ਧਰਤੀ ਤੇ ਨਾ ਕਿ ਕਿਸੇ ਨੂੰ ਪਤਾ ਨਹੀਂ, ਕਿਸੇ ਨੂੰ ਇਹ ਪਤਾ ਵੀ ਬਾਬਾ ਮੋਤੀ ਰਾਮ ਮਹਿਰੇ ਨੂੰ ਕਿੱਥੇ ਸ਼ਹੀਦ ਕਰਿਆ ਸੀ?
ਹਾਂਜੀ ਹਾਂਜੀ ਹਾਂਜੀ, ਦੱਸੋ ਜੀ। ਅੱਛਾ ਜੀ। ਹੂੰ ਹੂੰ ਉਹ ਵੀ ਦੱਸੋ ਜੀ, ਜਾਣਕਾਰੀ ਦਿਓ ਜੀ ਫਿਰ, ਇਹ ਜ਼ਰੂਰੀ ਹੈ। ਹਾਂਜੀ।
ਪਤਾ ਕਿਸੇ ਨੂੰ ਨਹੀਂ ਪਤਾ ਵੀ ਬਾਬਾ ਮੋਤੀ ਰਾਮ ਮਹਿਰੇ ਨੂੰ ਕਿੱਥੇ ਸ਼ਹੀਦ ਕਰਿਆ ਸੀ।
ਹੂੰ
ਪਰ ਗੁਰੂ ਪਿਆਰੀ ਸਾਧ ਸੰਗਤ ਜੀ, ਜਿੱਥੋਂ ਤੋਂ ਬਾਬਾ ਮੋਤੀ ਰਾਮ ਮਹਿਰਾ ਜੀ ਉਹਨਾਂ ਨੇ ਦੁੱਧ ਦੀ ਸੇਵਾ ਲਈ ਠੰਡੇ ਬੁਰਜ ਸਾਹਿਬ ਦੀ ਬੈਕ ਸਾਈਡ ਤੋਂ, ਉੱਥੇ ਹੀ ਸੂਬਾ ਸਰਹੰਦ ਨੇ ਕੋਹਲੂ ਗੱਡ ਕੇ ਉੱਥੇ ਪੰਜ ਸਾਲ ਦੇ ਬੱਚੇ ਤੋਂ ਸ਼ੁਰੂ ਕਰਕੇ ਐਦਾਂ ਪੀੜੇ ਤੀ ਜਿਵੇਂ ਗੰਨੇ ਪੀੜੀਦੇ ਨੇ।
ਹਾਂਜੀ।
ਇੱਕ ਉਹ ਇਤਿਹਾਸ, ਇੱਕ ਬਿਵਾਨਗੜ੍ਹ ਸਾਹਿਬ ਦਾ ਇਤਿਹਾਸ ਅਠਤਾਲੀ ਘੰਟੇ ਦਾ, ਇੱਕ ਬਾਬਾ ਸੰਗਤ ਸਿੰਘ ਦਾ ਇਤਿਹਾਸ, ਜਿਹੜੀ ਸਾਹਿਬਜ਼ਾਦਿਆਂ ਨੂੰ ਪਹਿਲੀ ਧਮਕੀ ਦਿੱਤੀ ਦਸ ਪੋਹ ਨੂੰ, ਦਸ ਪੋਹ ਨੂੰ ਪਹਿਲੀ ਧਮਕੀ ਕਿਹੜੀ ਦਿੱਤੀ ਸੀ ਕਿ ਤੁਹਾਡੇ ਪਿਓ ਨੂੰ ਸ਼ਹੀਦ ਕਰ ਲਿਆਂਦਾ ਬੱਚਿਓ, ਤੁਹਾਡੇ ਪਿਓ ਨੂੰ ਸ਼ਹੀਦ ਕਰ ਲਿਆਂਦਾ, ਤੁਸੀਂ ਈਦ ਮੰਨ ਲਓ।
ਜਿਹੜੇ ਭਾਈ ਸੰਗਤ ਸਿੰਘ ਜੀ ਨੇ ਜੀ, ਤੇ ਉਹਨਾਂ ਨੂੰ ਕਿੱਥੇ ਸ਼ਹੀਦ ਕੀਤਾ ਗਿਆ ਸੀਗਾ ਜੀ, ਉਹ ਵੀ ਦੱਸ ਦਿਓ ਜੀ ਥੋੜ੍ਹਾ ਜਿਹਾ।
ਹਾਂਜੀ, ਉਹਨਾਂ ਨੂੰ ਉਹਨਾਂ ਨੇ ਚਮਕੌਰ ਦੀ ਗੜੀ ਐਂਡ 'ਚ ਬਾਬਾ ਫਤਿਹ ਬਾਬਾ ਸੰਗਤ ਸਿੰਘ ਜੀ ਨੇ ਫਤਿਹ ਕੀਤੀ ਸੀ।
ਅੱਛਾ ਜੀ।
ਚਮਕੌਰ ਦੀ ਗੜੀ ਦੇ ਕਮਾਂਡਰ ਬਾਬਾ ਸੰਗਤ ਸਿੰਘ ਸੀਗੇ। ਉਹਨਾਂ ਨੂੰ ਮਹਾਰਾਜ ਨੇ ਸਾਰਾ ਆਪਣੇ ਜੀਵਨ ਜੋੜਾ ਘੋੜਾ ਕਲਗੀ ਤੋੜਾ ਉਹ ਸਾਰੀਆਂ ਪਹਿਨਾ ਕੇ ਫਿਰ ਉੱਥੇ ਆਪਣਾ ਰੂਪ ਦੇ ਕੇ ਕਿਹਾ ਸੀ, ਖਾਲਸਾ ਮੇਰੋ ਰੂਪ ਹੈ ਖਾਸ, ਖਾਲਸੇ ਮੈਂ ਹੈ ਕਰੂ ਨਿਵਾਸ, ਖਾਲਸਾ ਮੇਰੀ ਜਾਨ ਕੀ ਜਾਨ, ਖਾਲਸਾ ਮੇਰੇ ਤਿਆਗ ਪ੍ਰਾਨ।
ਅੱਛਾ ਜੀ।
ਕਿਹੜੀ ਚੀਜ਼ ਹੈ ਜਿਹੜੀ ਸਾਨੂੰ ਨਹੀਂ ਦਿੱਤੀ ਚਮਕੌਰ ਦੀ ਗੜੀ ਦੇ ਵਿੱਚ? ਪਰ ਮਹਾਰਾਜ ਨੇ ਦੋ ਪੁੱਤਰਾਂ ਦੇ ਸੀਸ ਤੇ ਕਲਗੀ ਨਹੀਂ ਲਾਈ, ਨਾ ਬਾਬਾ ਅਜੀਤ ਸਿੰਘ ਦੇ, ਨਾ ਬਾਬਾ ਜੁਝਾਰ ਸਿੰਘ ਦੇ। ਜੇ ਕਲਗੀ ਲਾਈ ਆ ਤਾਂ ਬਾਬਾ ਸੰਗਤ ਸਿੰਘ ਦੇ ਲਾਈ ਆ। ਉਹਨੂੰ ਕਲਗੀ ਤੋੜੇ ਦਾ ਵਾਰਸ ਬਣਾਇਆ। ਉਹੀ ਕਲਗੀ ਤੋੜੀ ਤੋਂ ਇਹਨਾਂ ਨੇ ਕਿਹਾ ਸੀ ਵੀ ਅਸੀਂ ਗੁਰੂ ਗੋਬਿੰਦ ਸਿੰਘ ਨੂੰ ਸ਼ਹੀਦ ਕਰ ਲਿਆਂਦਾ, ਕਿਉਂਕਿ ਨੀਲਾ ਘੋੜਾ ਵੀ ਉੱਥੇ ਸ਼ਹੀਦ ਹੋਇਆ ਚਮਕੌਰ ਦੀ ਗੜੀ 'ਚ। ਜਦੋਂ ਮਹਾਰਾਜ ਨੇ ਚਮਕੌਰ ਦੀ ਗੜੀ ਛੱਡਿਆ, ਨੀਲਾ ਘੋੜਾ ਨਹੀਂ ਸੀਗਾ, ਥੱਲੇ ਜੋੜਾ ਨਹੀਂ ਸੀਗਾ, ਪੈਰਾਂ 'ਚ ਜੋੜਾ ਨਹੀਂ ਸੀਗਾ, ਉੱਪਰ ਬਾਉਣ ਚੱਲਣ ਵਾਸਤੇ ਘੋ ਨੀਲਾ ਘੋੜਾ ਨਹੀਂ ਸੀਗਾ।
ਹਾਂਜੀ।
ਨੀਲਾ ਘੋੜਾ ਵੀ ਬਾਬਾ ਸੰਗਤ ਸਿੰਘ ਨੂੰ ਤੇ ਪੈਰਾਂ ਦਾ ਜੋੜਾ ਵੀ ਬਾਬਾ ਸੰਗਤ ਸਿੰਘ ਨੂੰ, ਕਲਗੀ ਤੋੜਾ ਵੀ ਬਾਬਾ ਸੰਗਤ ਸਿੰਘ ਨੂੰ।
ਅੱਛਾ ਬਾਬਾ ਜੀ, ਭਾਈ ਸੰਗਤ ਬਾ- ਸਿੰਘ ਬਾਰੇ ਤਾਂ ਤੁਸੀਂ ਜਾਣਕਾਰੀ ਦੇਤੀ ਆ, ਤੇ ਭਾਈ ਜਿਹੜੇ ਟੋਡਰਮੱਲ ਸਨ ਉਹਨਾਂ ਬਾਰੇ ਵੀ ਥੋੜੀ ਜਾਣਕਾਰੀ ਦਿਓ।
ਜੀ। ਜੀ,
ਜਿਹੜੇ ਇੱਥੋਂ ਨਾ ਉਹਨਾਂ ਦੀ ਪਵਿੱਤਰ ਰੂਹਾਂ ਨੂੰ ਲੈ ਕੇ ਗਏ ਨੇ, ਦੇਹਾਂ ਨੂੰ, ਉਹਨਾਂ ਨੂੰ ਲੈ ਕੇ ਗਏ ਨੇ ਜੋਤੀ ਸਰੂਪ ਸਾਹਿਬ ਜਦੋਂ, ਹਨਾ ਜੀ, ਉਹਨਾਂ ਬਾਰੇ ਵੀ ਥੋੜੀ ਜਾਣਕਾਰੀ ਦੇ ਦਿਓ ਜੀ ਆਪਣੇ ਚੈਨਲ ਤੇ।
ਹੂੰ ਜੀ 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 ਭਾਈ ਟੋਡਰਮੱਲ ਜੀ ਜਿਹੜੇ ਹਿੰਦੂ ਮਤ ਪਰਿਵਾਰ ਦੇ ਵਿੱਚ ਸੀਗੇ, ਭਾਈ ਟੋਡਰਮੱਲ ਜੀ ਦਾ ਜਿਹੜਾ ਜਨਮ ਸੀ ਉਹ ਹਿੰਦੂ ਪਰਿਵਾਰਾਂ ਦੇ ਵਿੱਚ ਸੀ। ਪਰ ਇੱਕ ਪਾਸੇ ਗੰਗੂ ਉਹ ਵੀ ਹਿੰਦੂਆਂ ਦਾ, ਇੱਕ ਪਾਸੇ ਟੋਡਰਮੱਲ ਉਹ ਵੀ ਹਿੰਦੂਆਂ ਦਾ। ਗੰਗੂ ਦੇ ਅੱਛਾ ਹਿੱਸੇ 'ਚ ਕਿਹੜੀ ਚੀਜ਼ ਆਈ ਆ, ਟੋਡਰਮੱਲ ਦੇ ਹਿੱਸੇ 'ਚ ਕਿਹੜੀ ਚੀਜ਼ ਆਈ ਆ? ਪਰ ਐਡਾ ਵੱਡਾ ਸੇਠ ਹੋ ਕੇ, ਐਡਾ ਵੱਡਾ ਇੱਕ ਸੂਰਮਾ ਯੋਧਾ ਹੋ ਕੇ ਉਹਨੂੰ ਵੀ ਇੱਕ ਵਾਸਤੇ ਪਾਉਣੇ ਪੈ ਗਏ, ਸਾਹਿਬਜ਼ਾਦਿਆਂ ਵਾਸਤੇ ਝੋਲੀ ਅੱਡਣੀ ਪੈ ਗਈ ਸਰਹੰਦ ਦੀ ਧਰਤੀ ਤੇ। ਜਦੋਂ ਸੂਬਾ ਸਰਹੰਦ ਨੇ ਕਿਹਾ, ਕਹਿੰਦੇ ਪੈਮੀਆਂ ਮੋਹਰਾਂ ਨਹੀਂ, ਖੜਮੀਆਂ ਮੋਹਰਾਂ ਲੈਣੀਆਂ ਨੇ।
ਹਾਂਜੀ।
ਜਿਹੜੇ ਅਠਤਾਲੀ ਘੰਟਿਆਂ ਦਾ ਸਾਡਾ ਇਤਿਹਾਸ ਬਣਿਆ, ਇਹ ਟੋਡਰਮੱਲ ਦੀ ਕਿਰਪਾ ਨਾਲ ਹੋਇਆ।
ਅੱਛਾ ਜੀ।
ਕਿਉਂ ਹੋਇਆ? ਕਿਉਂਕਿ ਉਹਨੇ ਪਹਿਲਾਂ ਤਾਂ ਪਤਾ ਨਹੀਂ ਲੱਗਿਆ, ਜਦੋਂ ਉਹਨੂੰ ਪਤਾ ਲੱਗਿਆ ਫਿਰ ਇਹਦੇ ਨਾਲ ਗੁਰਮਤਾ ਕੀਤਾ ਸੂਬਾ ਸਰਹੰਦ ਦੇ ਨਾਲ। ਕੀ ਗੁਰਮਤਾ ਕੀਤਾ? ਕਹਿੰਦੇ ਨਹੀਂ, ਸਾਨੂੰ ਉਹਦਾ ਸੰਸਕਾਰ ਦਾ ਟਾਈਮ ਦਿਓ। ਕਹਿੰਦੇ ਜੇ ਸੰਸਕਾਰ ਵਾਸਤੇ ਜਗ੍ਹਾ ਲੈਣੀ ਆ ਤਾਂ ਮੋਹਰਾਂ ਖੜੀਆਂ ਪਾਉਣੀਆਂ ਪੈਣਗੀਆਂ, ਜਿੰਨੀਆਂ ਮੋਹਰਾਂ ਵਿਛਾਉਂਗੇ ਉਨੀਆਂ ਤੁਹਾਨੂੰ ਜਗ੍ਹਾ ਮਿਲੂਗੀ।
ਜਦੋਂ ਮੋਹਰਾਂ ਪੈਮੀਆਂ ਤੇ ਆ ਗਿਆ, ਇੱਕਦਮ ਸੂਬਾ ਸਰਹੰਦ ਦਾ ਮਨ ਬਦਲ ਗਿਆ। ਕਹਿੰਦਾ ਪੈਮੀਆਂ ਦੇ ਨਾਲ ਜਗ੍ਹਾ ਮੋਹਰਾਂ ਘੱਟ ਖੜੀਆਂ ਹੋਣ, ਜੇ ਖੜੀਆਂ ਕਰਾਂਗੇ ਤਾਂ ਮੋਹਰਾਂ ਵੱਧ ਹੋਣਗੀਆਂ। ਤਾਂ ਗੁਰੂ ਪਿਆਰੀ ਸਾਧ ਸੰਗਤ ਜੀ, ਫਿਰ ਉਹਨੇ ਮਹਾਰਾਜ ਦੇ ਕਲਗੀਧਰ ਚਰਨਾਂ 'ਚ ਅਰਦਾਸ ਬੇਨਤੀ ਕੀਤੀ। ਕੀ ਕੀਤੀ? ਪਾਤਸ਼ਾਹ ਮੇਰੀ ਇੱਜ਼ਤ ਰੱਖੋ, ਮੈਂ ਸਾਹਿਬਜ਼ਾਦਿਆਂ ਦਾ ਤੇ ਮਾਤਾ ਜੀ ਦਾ ਸੰਸਕਾਰ ਕਰਨਾ, ਇਸ ਕਰਕੇ ਮੈਂ ਮੇਰੇ ਤੇ ਐਡਾ ਹੱਥ ਰੱਖਿਓ ਵੀ ਮੈਂ ਡੋਲਾਂ ਨਾ, ਮੈਂ ਇਹ ਸਾਹਿਬਜ਼ਾਦਿਆਂ ਦੇ ਸੰਸਕਾਰ ਦੀ ਜਿਹੜੀ ਸੇਵਾ ਇਹ ਮੇਰੀ ਝੋਲੀ ਚ ਆਵੇ। ਇਹ ਇੱਕ ਹੋਰ ਵੀ ਬੇਨਤੀ ਆ, ਇਹ ਬਾਬਾ ਗੁਰੂ ਤੇਗ ਬਹਾਦਰ ਤੇ ਮਾਤਾ ਗੁਜਰ ਕੌਰ ਜੀ ਦੀ ਵੀ ਸੇਵਾ ਕੀਤੀ ਆ ਟੋਡਰਮੱਲ ਜੀ ਨੇ।
ਅੱਛਾ ਜੀ।
ਜਦੋਂ ਦਿੱਲੀ ਵੱਲ ਨੂੰ ਗਏ ਨੇ ਨਾ, ਉਦੋਂ ਉਹਨਾਂ ਨੇ ਕਹਿ ਕੇ ਗਏ ਸੀ, ਟੋਡਰਮੱਲ ਤਾਂ ਹੀ ਰੋਇਆ ਸੀ, ਕਹਿੰਦਾ ਮਹਾਰਾਜ ਮੇਰੀ ਹਜੇ ਰੂਹ ਖੁਸ਼ ਨਹੀਂ ਹੋਈ, ਮੈਂ ਤੁਹਾਡੀ ਸੇਵਾ ਕਰਨੀ ਆ।
ਹੂੰ ਹੂੰ। ਅੱਛਾ ਜੀ।
ਉੱਥੇ ਗੁਰੂ ਤੇਗ ਬਹਾਦਰ ਜੀ ਨੇ ਬਚਨ ਕਰਿਆ ਸੀ, ਕਹਿੰਦਾ ਟੋਡਰਮੱਲ ਆਉਣ ਵਾਲੇ ਟਾਈਮ ਦੇ ਵਿੱਚ ਬਹੁਤ ਵੱਡੀ ਸੇਵਾ ਤੈਨੂੰ ਮਿਲੂਗੀ, ਤੇਰੀ ਸੇਵਾ ਉਹ ਹੋਊਗੀ ਵੀ ਜਿਹੜੀ ਅੱਜ ਤੱਕ ਕਿਸੇ ਨੂੰ ਮਿਲੀ ਨਹੀਂ, ਆ ਤੇਰੇ ਤੇ ਪੇਪਰ ਵੀ ਉਹ ਪੈਣਗੇ ਵੀ ਜਿਹੜੇ ਕਿਸੇ ਤੇ ਪਏ ਨਹੀਂ। ਅਠੱਤਰ ਹਜ਼ਾਰ ਮੋਹਰ, ਅਠੱਤਰ ਹਜ਼ਾਰ ਮੋਹਰ ਮੂੰਹ ਨਾਲ ਕਿਹੜੀ ਸੌਖੀ ਆ।
ਹਾਂਜੀ
ਗੁਰੂ ਪਿਆਰੀ ਸਾਧ ਸੰਗਤ ਜੀ, ਬਾਬਾ ਟੋਡਰਮੱਲ ਜੀ ਨੇ ਅਠੱਤਰ ਹਜ਼ਾਰ ਮੋਹਰ ਖੜੀ ਕਰਕੇ, ਖੜੀ ਪੈਮੀਆਂ ਤੋਂ ਖੜੀ ਕਰਕੇ ਫਿਰ ਜੋਤੀ ਸਰੂਪ ਸਾਹਿਬ ਦੀ ਧਰਤੀ ਖਰੀਦ ਕੇ ਉੱਥੇ ਸਾਹਿਬਜ਼ਾਦਿਆਂ ਦਾ ਸੰਸਕਾਰ ਕੀਤਾ।
ਹਾਂਜੀ। ਹੂੰ ਹੂੰ।
ਪਰ
ਜਿਹੜੀ ਉਸ ਸਮੇਂ ਦੀ ਰਕਮ ਸੀ ਇੱਕ ਕਰੋੜ ਅੱਸੀ ਲੱਖ ਕੁਝ ਕੁਝ ਇਸ ਤਰ੍ਹਾਂ ਦੀ ਰਕਮ ਨਹੀਂ।
ਬਾਬਾ ਜੀ ਉਦੋਂ ਦੀ ਰਕਮ ਦਾ ਤਾਂ ਅੱਜ ਬੈਂਕਾਂ ਦੀ ਦੇਣ ਦੇ ਸਕਦੇ ਹਾਂ, ਅਰਬਾਂ ਖਰਬਾਂ ਦੀ ਗਿਣਤੀ ਆ ਇਸ ਟਾਈਮ, ਇਸ ਟਾਈਮ ਅਰਬਾਂ ਖਰਬਾਂ ਦੀ ਗਿਣਤੀ ਆ।
ਹੂੰ। ਅਰਬਾਂ ਖਰਬਾਂ ਦੇ ਵਿੱਚ ਆ ਜੀ। ਹਾਂਜੀ।
ਜਿਹੜੀ ਉਦੋਂ ਦਾ ਅਠੱਤਰ ਹਜ਼ਾਰ ਮੋਹਰ ਹੈ, ਉਦੋਂ ਦੀ ਅਠੱਤਰ ਹਜ਼ਾਰ ਮੋਹਰ ਅੱਜ ਅਰਬਾਂ ਖਰਬਾਂ। ਪਰ ਅੱਜ ਅਫਸੋਸ ਹੈ, ਪਰ ਉਹਨਾਂ ਦੀ ਜਿਹੜੀ ਹਵੇਲੀ ਆ ਨਾ, ਉਹ ਖੰਡਰ ਹੋਈ ਪਈ ਆ।
ਹੂੰ ਹੂੰ। ਹਾਂਜੀ ਹਾਂਜੀ। ਉਸ ਦੀ ਸਾਂਭ ਸੰਭਾਲ ਕਿਉਂ ਨਹੀਂ ਕੀਤੀ ਜਾ ਰਹੀ? ਉਹ ਵੀ ਦੇਖੋ ਜੀ ਕਿੱਡੇ ਕੁਰਬਾਨੀਆਂ ਕਰੀਆਂ ਨੇ ਉਹਨਾਂ ਨੇ ਵੀ।
ਉਹ ਵਾਹਿਗੁਰੂ ਜੀ ਮੇਰੀ ਬੇਨਤੀ ਆ, ਇਹ ਜਿੰਨਾ ਚਿਰ ਬੁੱਢਾ ਦਲ ਦੇ ਅੰਡਰ ਨਹੀਂ ਆਉਂਦੀਆਂ ਸਾਰੀਆਂ ਚੀਜ਼ਾਂ, ਉਹਨਾਂ ਚਿਰ ਖੰਡਰ ਰਹਿਣਗੀਆਂ।
ਨਹੀਂ। ਹੂੰ ਹੂੰ ਹੂੰ। ਅੱਛਾ ਜੀ।
ਕਿਉਂ? ਕਿਉਂਕਿ ਬਾਣੀ ਬਾਣਾ ਦਾ ਤਾਂ ਬੁੱਢਾ ਦਲ ਨੂੰ ਹੀ ਪਤਾ, ਬੁੱਢਾ ਦਲ ਇਹ ਵਾਰਸ ਹੈ, ਹੋਰ ਨਹੀਂ ਕੋਈ ਹੈਗਾ।
ਅੱਛਾ ਜੀ। ਹੂੰ।
ਇਹ ਤਾਂ ਸਾਫ਼ ਗੱਲ ਹੈ। ਇਹਨਾਂ ਨੂੰ ਟਾਈਮ ਦਿੱਤਾ ਸੀਗਾ, ਟਾਈਮ ਦਿੱਤਾ, ਪਰ ਇਹਨਾਂ ਨੇ ਟਾਈਮ ਸੰਭਾਲ ਨਹੀਂ ਸਕੇ।
ਹਾਂਜੀ।
ਕਿਉਂਕਿ ਇਹ ਇੱਕ ਇਹ ਨਹੀਂ ਹੈਗਾ, ਮੈਂ ਪਹਿਲਾਂ ਵੀ ਬੇਨਤੀ ਕਰੀ ਆ, ਮੋਤੀ ਰਾਮ ਮਹਿਰੇ ਦਾ ਜਿੱਥੇ ਇਤਿਹਾਸ ਸੀ ਉਹ ਵੀ ਖਤਮ, ਜਿੱਥੇ ਬਾਬਾ ਸੰਗਤ ਸਿੰਘ ਦਾ ਸੀਸ ਦਾ ਸੰਸਕਾਰ ਕਰਿਆ ਸੀਸ ਦਾ, ਉਹ ਵੀ ਜਗ੍ਹਾ ਖੰਡਰ।
ਅੱਛਾ ਜੀ। ਹੂੰ।
ਉੱਥੇ ਪੁਰਾਤਨ ਗੁਰੂ ਹਰਗੋਬਿੰਦ ਸਾਹਿਬ ਦੇ ਹੱਥ ਲਿਖਤ ਸਰੂਪ ਦੀ
ਜਿਵੇਂ ਭਾਈ ਜਿਸ ਜਗ੍ਹਾ ਤੇ ਭਾਈ ਸੰਗਤ ਸਿੰਘ ਜੀ ਦਾ ਉਹ ਸ਼ਹੀਦੀ ਕੀਤੀ ਗਿਆ, ਹਾਂ, ਸੰਸਕਾਰ ਕੀਤਾ ਗਿਆ, ਉਸ ਸਥਾਨ ਤੇ ਗੁਰਦੁਆਰਾ ਸਾਹਿਬ ਬਣਨਾ ਚਾਹੀਦਾ ਨਾ ਜੀ, ਤਾਂ ਸੰਗਤ ਨੂੰ ਪਤਾ ਲੱਗੇਗਾ ਵੀ।
ਹੂੰ ਸੀਸ ਦਾ, ਹਾਂਜੀ, ਸੰਸਕਾਰ, ਹਾਂਜੀ, ਉਹ ਹੈਗਾ ਸੀਗਾ ਜੀ, ਹੈਗਾ ਹੈਗਾ ਸੀ, ਪਰ
ਹਾਂਜੀ, ਉਸ ਕੌਮ ਬਾਰੇ ਇਤਿਹਾਸ ਵੀ ਲਿਖਿਆ ਹੋਇਆ ਹੋਣਾ ਚਾਹੀਦਾ ਜੀ।
ਉਹ ਜਿਹੜਾ ਸਥਾਨ ਆ ਨਾ, ਉਹ ਰੇਲਵੇ ਫਾਟਕ ਦੇ ਨਾਲ ਆ, ਉਹਨੂੰ ਬਿਨਾਂ ਛੱਤ ਵਾਲਾ ਗੁਰੂ ਘਰ ਬੋਲਿਆ ਜਾਂਦਾ ਅੱਜ।
ਹੂੰ। ਹਾਂਜੀ। ਅੱਛਾ ਜੀ।
ਉੱਥੇ ਛੱਤ ਨਹੀਂ ਹੈਗੀ।
ਆਪਾਂ ਜਦੋਂ ਆਪਾਂ ਹਾਂਜੀ ਹਾਂ, ਖੱਬੇ ਸਾਈਡ ਹੈ ਨਾ ਜੀ।
ਬਸੀ ਰੋਡ ਨੂੰ ਜਾਂਦੇ ਆ, ਬਸੀ ਵੱਲ ਨੂੰ ਜਾਂਦੇ ਆ, ਖੱਬੇ ਹੱਥ ਫਾਟਕਾਂ ਦੇ ਨਾਲ ਉੱਥੇ ਬਾਬਾ ਸੰਗਤ ਸਿੰਘ ਦਾ ਸਥਾਨ ਹੈ।
ਹਾਂਜੀ ਹਾਂ।
ਔਰ ਇਹ ਤਿੰਨ ਚਾਰ ਸਾਡੀਆਂ ਜਿਹੜੇ ਇਤਿਹਾਸਕ ਜਗ੍ਹਾ ਨੇ, ਉਹ ਖਤਮ ਕਰੀਆਂ ਪਈਆਂ ਨੇ, ਪਰ ਉਹ ਖਤਮ ਨਹੀਂ ਹੋਣੀਆਂ, ਉਹ ਜਾਗਰਤ ਹੁੰਦੀਆਂ ਰਹਿਣਗੀਆਂ। ਉਹ ਟਾਈਮ ਨੇੜੇ ਆ ਗਿਆ। ਜਿਵੇਂ ਸਿੰਘ ਸਾਹਿਬ ਜੀ ਨੇ, ਜਥੇਦਾਰ ਚਰਨ ਸਿੰਘ ਜੀ, ਉਹਨਾਂ ਨੇ ਬਚਨ ਸੁਣਾਏ ਨੇ ਆਪ ਜੀ ਨੂੰ, ਅਨਮੁੱਲੇ ਬਚਨ ਨੇ ਇਹ। ਪਰ ਇਹ ਪਤਾ ਕਿਹਨਾਂ ਨੂੰ ਲੱਗਦਾ? ਇਹ ਪਤਾ ਉਦੋਂ ਲੱਗਦਾ ਜਦੋਂ ਆ ਬਾਣੀ ਤੇ ਬਾਣੇ ਦੇ ਵਿੱਚ ਰਹਿੰਦੇ ਆ, ਫੇਰ ਸੀਨ ਦਿਖਦੇ ਨੇ। ਜਿਵੇਂ ਆਪਾਂ ਇੱਕ ਵੀਡੀਓ ਦੇਖਦੇ ਆ ਨਾ, ਇੱਕ ਫਿਲਮ ਦੇਖਦੇ ਆ, ਇੱਕਣਾ ਸਾਹਿਬਜ਼ਾਦੇ ਦਿਖਾਉਂਦੇ ਨੇ ਸੀਨ। ਇਹ ਇਹ ਉਹ ਸੀਨ ਨੇ, ਉਹ ਕਣਾ ਦੇਖਣੇ ਨੇ। ਦੇਖਣਗੇ ਉਦੋਂ ਜਦੋਂ ਅਸੀਂ ਸਾਹਿਬਜ਼ਾਦੇ ਨੂੰ ਬੇਨਤੀ ਕਰਕੇ ਆਵਾਂਗੇ ਵੀ ਸਾਨੂੰ ਉਹ ਚੀਜ਼ਾਂ ਦਿਖਾਓ, ਉਹ ਚੀਜ਼ਾਂ ਦੇ ਅਸੀਂ ਦਰਸ਼ਨ ਕਰਨੇ ਨੇ, ਫੇਰ ਹੁੰਦੇ ਨੇ।
ਇੱਕ।